ਨੇਵੀ ਦੇ ਵਿੱਚ ਭਰਤੀ ਪੰਜਾਬੀ ਨੌਜਵਾਨ ਪਿਛਲੇ ਛੇ ਦਿਨਾਂ ਤੋਂ ਲਾਪਤਾ ਹੈ। ਉਹ ਪਿਛਲੇ ਨੌਂ ਸਾਲਾਂ ਤੋਂ ਨੌਕਰੀ ਕਰ ਰਿਹਾ ਸੀ। ਇਸ ਘਟਨਾ ਕਰਕੇ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਲੜਕੇ ਦਾ ਨਾਮ ਹਰਜੋਤ ਸਿੰਘ ਦੱਸਿਆ ਜਾ ਰਿਹਾ ਹੈ। ਪਰਿਵਾਰ ਇਸ ਸੰਬੰਧੀ ਸਰਕਾਰ ਅਤੇ ਉੱਚ ਅਧਿਕਾਰੀਆਂ ਨੂੰ ਅਪੀਲ ਕਰ ਰਿਹਾ ਹੈ। ਸੋ ਪੀੜਤ ਪਰਿਵਾਰ ਨੇ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦੇ ਲੜਕੇ ਦੀ ਭਾਲ ਕਰਕੇ ਘਰ ਭੇਜਿਆ ਜਾਵੇ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ। ਪੰਜਾਬ ਸਰਕਾਰ ਸ਼ਿਪਿੰਗ ਮਿਨਿਸਟਰ ਦੇ ਨਾਲ ਗੱਲਬਾਤ ਕਰਕੇ ਹਰਜੋਤ ਸਿੰਘ ਦਾ ਪੂਰਾ ਪਤਾ ਲਗਾਵੇਗੀ।
ਸੋਲਾਂ ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ ਪੰਜ ਛੇ ਵਜੇ ਨਾਲ, ਅੱਧਾ ਪੌਣਾ ਘੰਟਾ ਕਰ ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ, ਬੜੇ ਪਿਆਰ ਨਾਲ। ਮੈਂ ਡੈਡੀ ਨੂੰ ਤੇਰਾਂ ਤਰੀਕ ਮੇਰੀ ਪੈ ਗਈ ਆ ਤੇ ਮੈਂ ਤੇਰਾਂ ਨੂੰ ਛੁੱਟੀ ਪਾਤੀ ਆ। ਉਹ ਛੁੱਟੀ ਪਾ ਦੇ ਤੇ ਛੁੱਟੀ ਦੇ ਬਾਅਦ ਇਹਨੇ ਮਹੀਨੇ ਮਹੀਨੇ ਤੋਂ ਬਾਅਦ ਆਉਣਾ ਸੀ ਤੇਰਾਂ ਨੂੰ, ਤੇਰਾਂ ਤਰੀਕ ਨੂੰ ਉਹਨੇ ਆਉਣਾ ਸੀਗਾ ਘਰ। ਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐਂ ਕਰਨਾ ਵੀ ਇਹ ਜਿਹੜਾ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ, ਕਿਉਂਕਿ ਮੈਂ ਘਰ ਰਵਾਂਗਾ ਜ਼ਿਆਦਾ ਦੇਰ, ਦੋ ਤਿੰਨ ਮਹੀਨੇ ਘਰ ਰਹਿਣਾ ਚਾਹੁੰਦਾ, ਤੇ ਜੇ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸ ਕੱਟ ਜਾਣਾ, ਫਿਰ ਮੈਨੂੰ ਮਹੀਨਾ ਰਹਿਣਾ ਪੈਣਾ। ਇਹ ਤਰ੍ਹਾਂ ਮੈਂ ਦੋ ਢਾਈ ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ। ਤੇ ਬਸ ਲੇਟ ਇਹੋ ਗੱਲਾਂ ਚੱਲਦੀ ਰਹੀਆਂ। ਬੜਾ ਖੁਸ਼ੀ ਦਾ ਮਾਹੌਲ ਸੀ। ਫਾਦਰ ਡੇ ਸੀ, ਫਾਦਰ ਡੇ ਤੇ ਵਿਸ਼ ਕੀਤਾ ਉਹਨੇ ਮੈਨੂੰ, ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਿਹਾ ਖਾਣ ਨੂੰ। ਮੈਂ ਕਿਹਾ ਨਹੀਂ ਤੂੰ ਨਾ ਕਹੀਂ, ਆਪ ਹੀ ਲੈ ਆਵਾਂਗੇ। ਚਲੋ ਅਸੀਂ ਸਭ ਕੁਝ ਲਿਆਂਦਾ ਖਾਣ ਨੂੰ, ਬੱਚਿਆਂ ਨੇ ਵੀ ਖਾਧਾ, ਬੜੀ ਖੁਸ਼ੀ ਸੀ ਸਾਨੂੰ ਤੇ ਮੁੰਡਾ ਸਾਡਾ ਹੁਣ ਅਗਲੇ ਮਹੀਨੇ ਆ ਜਾਣਾ ਵਾ। ਮੁੜ ਕੇ ਮੈਨੂੰ ਸਤਾ ਉਹਦਾ ਜਨਮ ਦਿਨ ਸੀਗਾ ਕਹਿੰਦਾ ਸਤਾਰਾਂ ਤਰੀਕ ਨੂੰ, ਤੇ ਬਾਰਾਂ ਵੱਜ ਕੇ ਛਿਆਲੀ ਮਿੰਟ ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡੇ ਨੇ ਛਾਲ ਮਾਰੀ ਹੈ। ਫਿਰ ਕਹਿੰਦਾ ਨਹੀਂ ਉਹਦਾ ਪੈਰ ਫਿਸਲ ਗਿਆ। ਫਿਰ ਕਹਿੰਦਾ ਨਹੀਂ ਜੀ ਉਹਦੇ ਉਹ ਉਹ ਉਹਨੂੰ ਕਿ ਨਾ ਵੇਖਿਆ ਸੀ ਕਿਸੇ ਨੇ, ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ, ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ, ਅਸੀਂ ਟਾਇਰ ਸੁੱਟੇ। ਕਿਉਂਕਿ ਜਿਸ ਜਗ੍ਹਾ ਤੇ ਪੋਰਟ ਤੇ ਡਾਮਰਾ ਪੋਰਟ ਤੇ ਪਾਣੀ ਬਹੁਤ ਘੱਟ ਹੁੰਦਾ, ਉੱਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ, ਪਰ ਉੱਥੇ ਕਿਉਂ ਨਹੀਂ ਕੀਤਾ ਗਿਆ ਇਹ ਸਾਡੀ ਵੱਸ ਤੋਂ ਬਾਹਰ ਆ। ਮੁੜ ਕੇ ਕਹਿੰਦੇ ਬੜੇ ਕੈਮਰੇ ਲਾਏ ਆ, ਬੜੀਆਂ ਕਿਨਾ ਕਿਨਾ ਬੋਟਾਂ ਲਾਈਆਂ, ਬੜੇ ਹੈਲੀਕਾਪਟਰ ਲਾਏ ਆ। ਸਾਨੂੰ ਕਹਿੰਦੇ ਚਾਰ ਪੰਜ ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਤੇ ਉਹਦਾ ਕੋਈ ਥਹੁ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ। ਅੱਜ ਛੇ ਦਿਨ ਹੋ ਗਏ ਆ। ਬਸ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ।
ਕਿੰਨੇ ਸਾਲ ਹੋ ਗਏ ਸੀ ਉਹਨਾਂ ਨੂੰ ਜੌਬ ਕਰਦੇ?
ਜੌਬ ਕਰਦੇ ਨੌ ਨੌ ਸਾਲ ਹੋ ਗਏ ਸੀ ਉਹਨੂੰ, ਨੌ ਸਾਲ ਸੀ ਤੇ ਤਿੰਨ ਸਾਲ ਉਹਨੂੰ ਪੱਕਿਆ ਹੋ ਗਏ। ਪਹਿਲਾਂ ਤੇ ਕੱਚੇ ਚ ਰਹਿੰਦੇ, ਇਹਨਾਂ ਕੋਲ ਸੈਲਰੀ ਨਹੀਂ ਹੁੰਦੀ ਕੁਛ ਵੀ, ਸੈਲਰੀ ਬਹੁਤ ਘੱਟ ਹੁੰਦੀ ਹੈ।
ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਸ ਤਰ੍ਹਾਂ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਤੁਹਾਡੇ ਨਾਲ ਉਹਨਾਂ ਨੇ ਸ਼ੇਅਰ ਕੀਤੀ?
ਨਹੀਂ ਨਾ ਕੋਈ ਕੋਈ ਗੱਲ ਨਹੀਂ, ਕੋਈ ਜ਼ਿੰਦਗੀ ਉਹਦੇ ਚ ਹੈ ਹੀ ਨਹੀਂ ਸੀ ਗੱਲ। ਮਤਲਬ ਕਹਿੰਦਾ ਵੀ ਤੁਸੀਂ ਤੁਸੀਂ ਕਦੇ ਮਿਲ ਪੈਂਦੇ, ਕੋਈ ਬੰਦਾ ਵੀ ਉਹਨੂੰ ਮਿਲਦਾ ਤੁਸੀਂ ਵੇਖਣਾ ਕਿੰਨੇ ਖੁਸ਼ ਹੁੰਦਾ ਸੀ। ਉਹ ਤੁਹਾਡੇ ਪੈਰੀ ਆ ਤੇ ਜੱਫੀ ਪਾ ਕੇ ਮਿਲਦਾ ਸੀ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਜਿੰਨੇ ਵੀ ਮੁੰਡੇ ਬਾਹਰ ਜਦੋਂ ਜਾਂਦੇ ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ ਆ, ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿਹਨੇ ਛੋਟੇ ਕਰੂ ਸੀ ਨਾ, ਕਿਉਂਕਿ ਆਪ ਵੀ ਕਰੂ ਚ ਰਿਹਾ ਸੀ ਉਹ, ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟ ਪੈਕਟ ਬਰਗਰ, ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਹੁੰਦਾ ਸੀਗਾ, ਕਿਉਂਕਿ ਉਹਨੇ ਫਿਰ ਸਮਾਂ ਹੰਢਾਇਆ ਸੀਗਾ। ਉਹ ਹੁਣ ਉਹਨੇ ਵੀ ਕਹਿੰਦਾ ਸੀ, ਡੈਡੀ ਕਹਿੰਦਾ ਇਹ ਚਲੋ ਛੋਟੇ ਹੁੰਦੇ ਆ ਤੇ ਮੈਂ ਤੁਹਾਨੂੰ ਪੱਕਾ ਹਾਂ, ਚਲੋ ਮਾਲਕ ਕਰੇ ਨੂੰ, ਕਈ ਬੱਚੇ ਨਹੀਂ ਹੁੰਦੇ।
ਨੇ ਮੰਗ ਕੀ ਕਰਨੀ ਹੈ? ਮੈਂ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਆਇਆ ਸੀ, ਸੀਐਮ ਸਾਹਿਬ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਭੇਜਿਆ ਸੀਗਾ ਕਿ ਸਾਡਾ ਨੇਵੀ ਦਾ ਜਿਹੜਾ ਨੌਜਵਾਨ ਉਨੱਤੀ ਸਾਲ ਦਾ ਪੜ੍ਹਿਆ ਲਿਖਿਆ ਮੁੰਡਾ ਸਾਡਾ ਲਾਪਤਾ ਹੋ ਗਿਆ ਸਮੁੰਦਰ ਦੇ ਵਿੱਚ, ਉਹਦੀ ਜਿਹੜੀ ਭਾਲ ਕਰਵਾਈ ਜਾਵੇ। ਬੇਨਤੀ ਹੈ ਕਿ ਇਸ ਪਰਿਵਾਰ ਦੀ ਮਦਦ ਕਰੋ ਔਰ ਵੱਧ ਤੋਂ ਵੱਧ ਆਪਣੀਆਂ ਜਿਹੜੀਆਂ Facebook ਵਗੈਰਾ, ਟਵਿੱਟਰ ਵਗੈਰਾ ਉੱਤੇ ਮਤਲਬ ਜਿਹੜਾ ਪੋਸਟਾਂ ਪਾ ਕੇ ਸ਼ਾਇਦ ਸਾਡਾ ਵੀਰ ਜਿਹੜਾ ਸਾਨੂੰ ਚੰਗੀ ਹਾਲਤ ਵਿੱਚ ਮਿਲ ਜੇ। ਔਰ ਪਰਿਵਾਰ, ਕਿਉਂਕਿ ਉਹਨਾਂ ਦਾ ਬੇਟਾ ਉਹ ਦੁਖੀ ਦੇ ਵਿਚਾਰੇ ਰੋਂਦੇ ਆ, ਜਵਾਨ ਪੁੱਤ ਚੱਲ ਜੇ ਤੇ ਉਹ ਕੀ ਹੋਰ ਕੁਛ ਹੁੰਦਾ ਨਹੀਂ ਬੰਦੇ ਕੋਲ। ਸੋ ਮੇਰੀ ਅਜੇ ਵੀ ਅਰਦਾਸ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹ ਸਾਨੂੰ ਤੰਦਰੁਸਤ ਮਿਲ ਜਾਏ।
ਧਾਲੀਵਾਲ ਸਾਹਿਬ, ਪਰ ਜਿਸ ਤਰੀਕੇ ਪਰਿਵਾਰ ਵੱਲੋਂ ਕੰਪਨੀ ਤੇ ਇਲਜ਼ਾਮ ਲਗਾਏ ਜਾ ਰਹੇ, ਕੀ ਸਰਕਾਰ ਕੰਪਨੀ ਦੇ ਨਾਲ ਰਾਬਤਾ ਕਾਇਮ ਕਰੇਗੀ?
ਸਰ ਜੀ, ਮੈਂ ਕਰੂੰਗਾ। ਮੈਂ ਵੇਖੋ, ਅਸੀਂ ਕੰਪਨੀ ਦੇ ਨਹੀਂ, ਮਿਨਿਸਟਰੀ ਆਫ ਸ਼ਿਪਿੰਗ ਦੇ ਨਾਲ, ਜਿਹਦੇ ਅੰਡਰ ਇਹ ਮਹਿਕਮਾ, ਉਹਨਾਂ ਦੇ ਨਾਲ ਸੰਪਰਕ ਕਰਾਂਗੇ।
ਜੀ ਜੀ
ਸਭ ਤੋਂ ਪਹਿਲਾਂ ਸਾਡੀ ਜਿਹੜੀ ਡਿਊਟੀ ਹੈ, ਅਸੀਂ ਕੇਂਦਰ ਸਰਕਾਰ ਦੇ ਮਿਨਿਸਟਰ ਦੇ ਨਾਲ ਇਹ ਸੰਪਰਕ ਕਰਕੇ ਫਿਰ ਅੱਗੇ ਆਪਣੀ ਕਾਰਵਾਈ ਕਰਾਂਗੇ।
ਪਰ ਲੇਕਿਨ ਜਿਸ ਤਰੀਕੇ ਕਿਹਾ ਜਾ ਰਿਹਾ ਹੈ ਕਿ ਲੜਕੇ ਨੇ ਸਮੁੰਦਰ 'ਚ ਛਾਲ ਲਗਾ ਦਿੱਤੀ, ਇੱਕ ਨੇਵੀ 'ਚ ਲੜਕਾ ਹੋਵੇ ਤੇ ਉਸਨੂੰ ਤੈਰੀ ਸਭ ਤੋਂ ਜ਼ਿਆਦਾ ਆਉਂਦੀ ਹੈ, ਕੀ ਲੱਗਦਾ ਹੈ ਕਿ ਜਿਹੜਾ ਉਹਨਾਂ ਵੱਲੋਂ ਤੱਤ ਦਿੱਤੇ ਜਾ ਰਹੇ ਉਹ ਸਹੀ ਹੈ?
ਨਹੀਂ, ਦੇਖੋ, ਇਹ ਤੇ ਮਾਂ-ਬਾਪ ਨੂੰ ਵੀ ਉਹਨਾਂ ਨੇ ਕਾਲ ਕਰਕੇ ਦੱਸਿਆ, ਉਹਨਾਂ ਨੂੰ ਵੀ ਇਹਦੇ ਵਿਚਾਰਿਆਂ ਨੂੰ ਪੂਰਾ ਨਹੀਂ ਪਤਾ ਕਿ ਉਹਨੇ ਛਾਲ ਮਾਰੀ ਹੈ, ਕੀ ਕੀਤਾ ਕੀ ਨਹੀਂ ਕੀਤਾ।
ਹੂੰ ਜੀ
ਇਸੇ ਕਰਕੇ ਹੀ ਆਪਾਂ ਜਿਹੜੇ ਸੈਂਟਰ ਦੇ ਮਿਨਿਸਟਰ ਹੈ ਉਹਨਾਂ ਦੇ ਨਾਲ ਸੰਪਰਕ ਜੋੜਾਂਗੇ ਕਿ ਪਤਾ ਕਰਕੇ ਦੱਸੋ ਕਿ ਆਇਆ ਉੱਥੇ ਹੋਇਆ ਕੀ ਹੈ।
ਜੀ
ਉਹਨੇ ਜੇ ਮੰਨ ਲਓ ਉਹਨਾਂ ਦੇ ਕਹਿਣ ਤੇ ਜੇ ਛਾਲ ਮਾਰੀ ਹੈ ਤੇ ਕਿਉਂ ਮਾਰੀ ਹੈ, ਕਿਸੇ ਦਾ ਝਗੜਾ ਹੋਇਆ ਕਿਉਂ?
ਜੀ
ਕਿਉਂਕਿ ਜਿੱਦਾਂ ਦੀ ਪਰਿਵਾਰ ਦੀ ਸਥਿਤੀ ਹੈ, ਉਹ ਕਿਤੇ ਘਰ ਦੇ ਵਿੱਚ ਕਿਸੇ ਗੱਲ ਤੋਂ ਕੋਈ ਦੁਖੀ ਨਹੀਂ, ਘਰ ਦੇ ਵਿੱਚ ਬਿਲਕੁਲ ਠੀਕ ਸੀ। ਉਹਦੀਆਂ ਸਿਸਟਰ ਬਾਹਰ ਨੇ, ਉਹਦਾ ਮੰਮੀ ਡੈਡੀ, ਇੱਕ ਸਿਸਟਰ ਇੱਥੇ ਜੌਬ ਕਰਦੀ ਹੈ। ਘਰ ਦੇ ਅੰਦਰ ਕੋਈ ਪ੍ਰੋਬਲਮ ਨਹੀਂ ਸੀਗੀ। ਉਹਨਾਂ ਦੀ ਗੱਲ ਹੋਈ ਆ ਪਹਿਲਾਂ, ਇੱਕ ਘੰਟਾ ਲਗਾਤਾਰ ਉਹਨੇ ਗੱਲ ਕੀਤੀ। ਇਸ ਕਰਕੇ ਬੰਦਾ ਘਰ ਗੱਲ ਕਰ ਰਿਹਾ, ਉਸ ਤੋਂ ਬਾਅਦ ਜਦੋਂ ਕਾਲ ਕਰਦੇ ਆ, ਮੈਸੇਜ ਕਰਦੇ ਆ, ਤੇ ਉਹ ਜਿਹੜਾ ਉਹਦਾ ਕੈਪਟਨ ਆ, ਇਹ ਕਹਿੰਦੇ ਕਿ ਉਹਨੇ ਕਿਹਾ ਕਿ ਉਹਨੇ ਛਾਲ ਮਾਰਤੀ। ਇਹ ਚੀਜ਼ਾਂ ਥੋੜੀਆਂ ਜਿਹੀਆਂ ਜਾਂਚ ਮੰਗਦੀਆਂ। ਸੋ ਜਿੰਨਾ ਚਿਰ ਆਪਾਂ ਜਾਂਚ ਨਹੀਂ ਕਰ ਲੈਂਦੇ, ਜਿੰਨਾ ਚਿਰ ਤੱਕ ਆਪਣੇ ਕੋਲ ਸਹੀ ਤਸਵੀਰ ਨਹੀਂ ਆ ਜਾਂਦੀ, ਉਦੋਂ ਤੱਕ ਆਪਾਂ ਨੂੰ ਕੋਈ ਗਲਤ ਕਮੈਂਟ ਨਹੀਂ।
ਠੀਕ।